ਰੋਣ ਕੁਰਲਾਉਣ ਦੀਆਂ ਇਹ ਤਸਵੀਰਾਂ ਅਤੇ ਹਰ ਨਮ ਹੋਈ ਅੱਖ। ਦਰਅਸਲ ਚਾਰ ਅਗਸਤ ਨੂੰ ਸਿੱਕਮ ਦੇ ਵਿੱਚ ਸ਼ਹੀਦ ਹੋਏ ਰਿੰਕੂ ਸਿੰਘ ਦਾ ਪਾਰਥਿਕ ਸਰੀਰ ਉਸਦੇ ਪਿੰਡ ਨਮੋਲ ਪਹੁੰਚਿਆ, ਜਿਸ ਨੂੰ ਦੇਖ ਕੇ ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ ਤੇ ਹਰ ਅੱਖ ਨਮ ਹੋ ਗਈ ਹੈ। ਤੇ ਪਿੰਡ ਵਾਸੀਆਂ ਦੇ ਵੱਲੋਂ ਰਿੰਕੂ ਸਿੰਘ ਦੀ ਮ੍ਰਿਤਕ ਦੇਹ ਪਿੰਡ ਪਹੁੰਚਣ ਦੇ ਉੱਪਰ ਰਿੰਕੂ ਸਿੰਘ ਅਮਰ ਰਹੇ ਦੇ ਨਾਅਰੇ ਲਗਾਏ ਜਾ ਰਹੇ ਨੇ। ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ ਤੇ ਸ਼ਹੀਦ ਰਿੰਕੂ ਸਿੰਘ ਦਾ ਪਿੰਡ ਦੇ ਬਾਹਰ ਬਣੇ ਸਟੇਡੀਅਮ ਦੇ ਵਿੱਚ ਫੌਜੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ ਤੇ ਅੰਤਿਮ ਵਿਦਾਈ ਦਿੱਤੀ ਜਾਏਗੀ।
शहीदों की चिताओं पर लगे मेले, वतन पे मिटने वालों का बाकी नशा होगा। ਇਹ ਬਹੁਤ ਵਧੀਆ ਸਿਆਣਾ ਮੁ- ਮੁੰਡਾ ਸੀਗਾ ਤੇ ਸੋ ਇਹਨੂੰ ਸੋਲਾਂ ਚ ਹੀ ਹੋ ਗਿਆ ਫੌਜ ਵਿੱਚ ਗਏ ਨੂੰ, ਸੋਲਾਂ ਵਿੱਚ ਹੋ ਗਿਆ ਸੀ। ਉੱਥੇ ਪਹਾੜਾਂ ਦੇ ਵਿੱਚ ਕੋਈ ਸੜਕ ਸਾਫ਼ ਦੌਰਾਨ ਕਰਨ ਹਾਦਸਾ ਵਾਪਰ ਗਿਆ। ਮੁੰਡਾ ਬਹੁਤ ਵਧੀਆ ਸੀ, ਬਹੁਤ ਲਾਇਕ ਸੀਗਾ ਤੇ ਦੋ ਭਰਾ ਸੀ ਤੇ ਵੱਡਾ ਵਿਆਹ ਹੋਇਆ ਹੈਗਾ ਇੱਕ, ਅਹ ਹਜੇ ਮੈਰਿਜ ਨਹੀਂ ਹੋਈ ਸੀਗੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ? ਮਾਤਾ ਪਿਤਾ?
ਮਾਤਾ ਇੱਕ, ਪਿਤਾ ਇੱਕ, ਭਰਾ ਹੈਗਾ। ਭੈਣ ਹੈ ਨਹੀਂ ਸੀ, ਦੋ ਭਰਾ ਭਰਾ ਸੀਗੇ।
ਘਰ ਦੇ ਹਾਲਾਤ ਕਿੱਦਾਂ ਦੇ?
ਘਰ ਦੇ ਹਾਲਾਤ ਬਸ ਇਹਨਾਂ ਕੋਲੇ ਹੈਗੀ ਤਿੰਨ ਸਾਢੇ ਤਿੰਨ ਕਿੱਲੇ ਵਾਹਣ ਦੇ ਸੀ ਤੇ ਗਰੀਬੀ 'ਚ ਉੱਠ ਗਿਆ ਜੀ।
ਮਾਣ ਕਰਦੇ ਹੋ? ਮਾਣ ਕਰਦੇ ਹੋ?
ਪੂਰਾ ਮਾਣ ਹੈ ਜੀ ਸਾਨੂੰ, ਸਾਡੇ ਪਿੰਡ ਨੂੰ, ਸਾਰੇ ਅਨਮੋਲ ਨੂੰ, ਮਿਰਜ਼ਾਪੁਰ ਨੂੰ ਪੂਰਾ ਮਾਣ ਹੈ ਸਾਡੇ ਇਸ ਪਿੰਡ ਦਾ, ਜੋ ਕਿ ਬਹੁਤ ਘ- ਘਾਟਾ ਦਾ ਪੂਰਾ ਨਹੀਂ ਹੋ ਸਕਦਾ, ਖੈਰ ਜੋ ਹੋਇਆਗਾ।
ਦੱਸ ਦਈਏ ਕਿ ਸੰਗਰੂਰ ਦੇ ਪਿੰਡ ਨਮੋਲ ਨਾਲ ਸੰਬੰਧਿਤ ਲਾਂਸ ਨਾਇਕ ਰਿੰਕੂ ਸਿੰਘ ਦੀ ਸਿੱਕਮ ਵਿੱਚ ਡਿਊਟੀ ਦੌਰਾਨ ਸ਼ਹੀਦੀ ਹੋ ਗਈ ਸੀ ਤੇ ਰਿੰਕੂ ਸਿੰਘ ਪਚਵੰਜਾ ਇੰਜੀਨੀਅਰ ਰੈਜੀਮੈਂਟ ਯੂਨਿਟ ਦੇ ਵਿੱਚ ਸੇਵਾ ਕਰ ਰਹੇ ਸਨ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਫੌਜ ਵਿੱਚ ਭਰਤੀ ਹੋਏ ਸਨ। ਤੇ ਇਹ ਦਰਦਨਾਕ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਸਿੱਕਮ ਦੇ ਵਿੱਚ ਆਰਮੀ ਰੋਡ ਬਣਾਉਣ ਤੇ ਕੰਮ ਦੌਰਾਨ ਕੰਕਰੀਟ ਮਸ਼ੀਨ ਦਾ ਸਟੀਅਰਿੰਗ ਅਚਾਨਕ ਲੌਕ ਹੋ ਗਿਆ ਤੇ ਜਿਸ ਕਾਰਨ ਨਿਯੰਤਰਣ ਤੋਂ ਬਾਹਰ ਹੋਈ ਮਸ਼ੀਨ ਦੇ ਚਲਦਿਆਂ ਰਿੰਕੂ ਸਿੰਘ ਦੀ ਮੌਤ ਹੋ ਗਈ ਸੀ। ਦੱਸ ਦਈਏ ਕਿ ਮ੍ਰਿਤਕ ਫੌਜੀ ਰਿੰਕੂ ਸਿੰਘ ਆਪਣੇ ਪਿੱਛੇ ਮਾਤਾ ਪਿਤਾ ਅਤੇ ਵੱਡੇ ਭਰਾ ਨੂੰ ਛੱਡ ਗਏ ਨੇ। jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।